ਲੈ ਮੈਨੂੰ ਤਾਂ ਬਾਕਿਆ ਹੋ। ਓਏ ਹੈਲੋ, ਤੇ ਪੈਸੇ?
ਉਹ ਦਿੰਨੇ ਆ ਭੂਆ ਪੈਸੇ, ਭੱਜੇ ਜਾਂਦੇ ਆ।
ਹਾਂ, ਤਾਂ ਮਸ਼ਕ ਨਾ ਕਰ, ਪੈਸੇ ਕੱਢ ਪੈਸੇ।
ਨਹੀਂ ਭੂਆ, 10 ਵੱਧ ਹੀ ਆ, ਸਵਾਦ ਹੈਗਾ ਰੋਟੀ ਖਾ ਕੇ, ਇੰਨਾ ਸਵਾਦ ਤਾਂ ਲਾਣੇਦਾਰ ਨੇ ਹੱਥ ਨਹੀਂ ਕਦੇ ਆਇਆ।
ਉਹ ਰੋਟੀ ਖਾ ਲਈ?
ਹਾਂਜੀ, ਖਾ ਲਈ।
ਪੈਸੇ ਦੇ ਦੇ। ਚੱਲ ਨਿਕਲਦਾ ਹੋਊਗਾ।
ਹਾਂਜੀ, ਦੇ ਦੇ। ਉਹ ਜਾਨੇ ਆ ਖਸਮਾ, ਦੋ ਦਿਨ ਸੌਂਫ ਦਿੱਤਾ ਖਾ ਲੈਂਦੇ। ਬਾਕੀ ਅਸੀਂ ਭੂਆ ਦੇ ਪੱਕੇ ਗਾਹਕ ਆ, ਜਿੰਨਾ ਮਰਜ਼ੀ ਭਜਾ ਲਈ, ਅਸੀਂ ਤਾਂ ਆਵਾਂਗੇ।
ਚੱਲ ਚੱਲ।
ਲੈ ਰੋਟੀ ਖਾ ਲਾ।
ਮੈਂ ਨਹੀਂ ਖਾ ਲਈ ਰੋਟੀ, ਲੈ ਜਾ ਰੋਟੀ ਰੋਟੀ।
ਹੁਣ ਕੀ ਤੇਰੇ ਗੋੜਾ ਲੱਗ ਗਿਆ ਹੈ? ਇਹ ਤਾਂ ਆਪਣੀ ਦੁਕਾਨਦਾਰੀ ਆ, ਆਪਣਾ ਕਿੱਤਾ, ਆਪਣਾ ਕੰਮ ਆਗਾ।
ਉਹ ਬੇਬੇ, ਬਾਪੂ ਗਰਮ ਹੋਇਆ ਪਿਆ, ਕਹਿੰਦਾ ਉੱਥੇ ਢਾਬੇ ਤੇ ਸਾਰਾ ਦਿਨ ਉੱਥੇ ਗੱਲਾਂ ਹੀ ਮਾਰਦੀ ਰਹਿੰਦੀ ਗਾਹਕਾਂ ਨਾਲ।
ਗੱਲਾਂ ਮਾਰਨੀਆਂ ਪੈਂਦੀਆਂ ਨੇ, ਉਹ ਆਪਣੀ ਦੁਕਾਨਦਾਰੀ ਆ, ਆਪਣਾ ਕਿੱਤਾ ਕਰਮ ਆਪਣਾ, ਸਮਝਿਆ ਕਰ ਤੂੰ ਕੁਛ।
ਮੈਨੂੰ ਮੂਰਖ ਨਾ ਬਣਾ, ਮੈਂ ਸਭ ਜਾਣਦਾ। ਆ ਢਾਬਾ ਜ਼ਰੂਰੀ ਖੋਲ੍ਹਣਾ ਸੀ? ਹੋਰ ਕੰਮ ਕਰ ਲੈਂਦੇ।
ਵੀ ਆਪਾਂ ਕਿਸੇ ਦੀ ਸੋਚ ਨੂੰ ਕਿਵੇਂ ਬਦਲ ਸਕਦੇ ਆ?
ਮੈਂ ਸਭ ਜਾਣਦਾ, ਮੈਨੂੰ ਮੂਰਖ ਨਾ ਬਣਾ, ਐਡਾ ਮੂਰਖ ਨਹੀਂ ਮੈਂ।
ਵੇ ਕਿਉਂ ਸਿੱਧਰੇ ਆਉਂਦੇ ਕੰਮਾਂ 'ਚ ਪਿਆ ਫਿਰਦਾ ਤੂੰ?
ਉਹ ਲੈਲਾ ਮਜਨੂ, ਲੜੋ ਨਾ, ਮੇਰੇ ਪੇਪਰ ਆ, ਮੈਨੂੰ ਪੜ੍ਹ ਲੈਣ ਦਿਓ।
ਚਾਹ ਦੇ ਕਰਨੇ ਚਾਰ, ਜੇ ਦੀਪੋ ਦੇ ਢਾਬੇ ਤੇ ਗਏ ਤੇ
ਭੂਆ, ਰੋਟੀ ਲਿਆਈ।
ਆਉਂਦੀ ਆਉਂਦੀ, ਖੜ ਜਾ। ਰਾਮੂ ਚਿਰੀਆ।
ਹਾਂਜੀ।
ਜਦ ਉਹਨੂੰ ਪੁੱਛ।
ਹਾਂਜੀ।
ਉਰੇ ਆ, ਲੈ ਆਓ ਭਾਈ ਨੂੰ ਨਾ ਰੋਟੀ ਦੇ ਕੇ ਆ। ਆ ਖੜ ਜਾ। ਚੱਕ ਅੱਛਾ, ਆਓ ਤੇ ਵੀ ਪੁੱਛ ਲਾ।
ਰੋਟੀ ਚਾਹੀਦੀ?
ਹਾਂ, ਰੋਟੀ ਲੈਣੀ ਹੈ ਕਹਿੰਦੇ, ਲੈ ਚੱਕ ਥਾ। ਰਾਮੂ, ਤੂੰ ਪੁੱਤ ਨਾ ਭਾਂਡੇ ਮਾਂਜ ਲੈ। ਸ਼ਾਬਾਸ਼।
ਉਹ ਕਿਵੇਂ ਆ ਭੂਆ?
ਨਾ ਕੀ ਚਾਹੀਦਾ ਸੀ ਭਾਈ?
ਆ ਲੈ ਪੈਸੇ।
ਹਾਂ।
ਤੇ ਮੈਨੂੰ ਮਾਲ ਦੇ ਦੇ ਇੱਕ ਨੰਬਰ।
ਮਾਲ? ਬੇ ਕਿਹੜਾ ਮਾਲ ਆ?
ਭੂਆ, ਉਹੀ ਮਾਲ ਆਪਣਾ, ਭੁੱਕੀ ਦੇ ਚਾਰ ਕਾਰਡ।
ਉਰੇ ਕੋਈ ਭੁੱਕੀ ਨਹੀਂ ਮਿਲਦੀ, ਰੋਟੀ ਖਾਣੀ ਹੈ ਖਾ ਲੋ, ਨਹੀਂ ਆਪਦੀ ਡੰਡੀ ਪਾਓ।
ਉਹ ਰੋਟੀ ਵੀ ਖਾ ਲਾਂਗੇ ਭੂਆ, ਪਹਿਲਾਂ ਰੋਟੀ ਖਾਣ ਜੋਗਾ ਕਰ ਤਾਂ ਦੇ।
ਤਿੱਤਰ ਹੋ ਤਿੱਤਰ।
ਉਹ ਰੋਟੀ ਵੀ ਖਾ ਲਾਂਗੇ, ਪਹਿਲਾਂ ਰੋਟੀ ਖਾਣ ਜੋਗਾ ਕਰ ਤਾਂ ਦੇ। ਮੇਰਾ ਮਤਲਬ ਆ ਭੁੱਕੀ ਦੇ ਚਾਰ ਕਾਰਡ ਦੇ ਦੇ, ਜੇ ਚਾਰ ਹੈ ਨਹੀਂ ਤਾਂ ਦੋ ਹੀ ਦੇ ਦੇ।
ਇਹ ਢਾਬਾ ਕਿ ਤੁਹਾਡਾ ਭੁੱਕਿਆ ਹੱਥ ਹੈ? ਅੱਜ ਤੱਕ ਪੈਸੇ ਆਉਂਦੇ ਇੱਥੇ ਕੋਈ ਨਹੀਂ ਭੁੱਕੀ ਬਾਕੀ ਹੈਗੀ। ਚੱਲ।
ਇੱਥੇ ਐ ਨਹੀਂ ਕੰਮ ਚੱਲਦੇ, ਇਹ ਸਭ ਕੁਝ ਤਾਂ ਕਰਨਾ ਪੈਂਦਾ ਗਾਹਕਾਂ ਵਾਸਤੇ।
ਤੂੰ ਜਾਨਾ ਕਿ ਮੈਂ ਕੜਛੀ ਮਾਰੂ ਮੈਂ।
ਐ ਕਿਵੇਂ ਘੱਟ ਚ ਮਾਰੂਗਾ? ਜਾਨਾ ਜਾਨਾ।
ਸਰਦਾਰ ਜੀ, ਮੈਨੂੰ ਲੱਗਦਾ ਬੀਬੀ ਜੀ ਨੂੰ ਤੰਗ ਕਰ ਰਿਹਾ।
ਕੀ ਹੈ ਨਾ ਉਹ? ਚੱਲ ਮੈਂ ਚੱਲਦਾ ਤੇਰੇ ਨਾਲ।
ਆਓ ਮੇਰੇ ਨਾਲ।
ਉਹ ਕੀ ਚਾਹੀਦਾ ਤੈਨੂੰ?
ਇਹ ਬੰਦ ਕਰ ਦੋ ਢਾਬਾ, ਸੋਡਾ ਨਹੀਂ ਕੁਛ ਬਣਨਾ। ਕੱਲੀਆਂ ਦਾਲ ਮੱਖਣੀਆਂ ਨਾਲ ਢਾਬੇ ਨਹੀਂ ਚੱਲਦੇ, ਮਾਲ ਰੱਖਣਾ ਪੈਂਦਾ ਮਾਲ।
ਲੈ ਹਜੇ ਮੈਨੂੰ ਕਹਿੰਦਾ, ਕਹਿੰਦਾ ਪਹਿਲਾਂ ਚਾਰ ਕਾਰਡ ਭੁੱਕੀ ਦੇ ਦੇ, ਮੈਂ ਤਾਂ ਰੋਟੀ ਖਾਊਂ।
ਉਹ ਤੂੰ ਚੁੱਪ ਕਰ ਜਾ, ਸੱਜ ਵੀ ਬੋਲੇ ਤੇ ਸ਼ਾਨੀ ਵੀ ਬੋਲੇ।
ਤੂੰ ਇੱਥੋਂ ਨਿਕਲਦਾ ਹੋ, ਇਹ ਢਾਬਾ ਹੈ, ਇਹ ਭੁੱਖੀ ਦੇ ਖਾਤਾ ਨਹੀਂ।
ਉਹ ਮੈਨੂੰ ਮਾਲ ਦੇ ਦੋ, ਨਹੀਂ ਮੈਂ ਤੁਹਾਡੇ ਗਲ ਪੈ ਜਾਊਂਗਾ।
ਨਾ ਐ ਕਿਵੇਂ ਗੱਲ ਪੈ ਜਾਏਗਾ ਬੇ ਤੂੰ?
ਮੈਂ ਗਲ ਪੈ ਜਾਊਂ, ਤੁਹਾਨੂੰ ਦੱਸੀ ਹੈ ਨਾ।
ਹੁਣ ਤੈਨੂੰ ਜਾਣਾ ਕਿ ਕੋਈ ਥੌਲਾ ਭਾਲਦਾ ਕੋਈ?
ਭੂਆ, ਮੈਂ ਹੈਗਾ ਅਮਲੀ ਬੰਦਾ, ਜੇ ਮੈਨੂੰ ਮਾਲ ਨਾ ਨਾ ਮਿਲਿਆ ਤੇ ਗਲ ਤਾਂ ਮੈਂ ਤੁਹਾਡੀ ਪਾਉਂਗਾ ਨਾ, ਇਸ ਕਰਕੇ ਮਾਲ ਦੇ ਦਿਓ ਮੈਨੂੰ।
ਹੁਣ ਤਾਂ ਜਾਣਾ ਕਿ ਨਹੀਂ?
ਉਹ ਜਾਨਾ ਜਾਨਾ, ਔਖੇ ਹੀ ਹੁੰਦੇ ਆ, ਖੋਲ ਕੇ ਬਹਿ ਜਾਂਦਾ ਢਾਬਾ।
ਜਾ ਭੱਗ ਜਾ ਮੈਥੋਂ ਫਿਰ। ਸਾਲਾ ਭੁੱਕੀ ਦਾ।
ਨਹੀਂ।
ਬੇ ਤੂੰ ਮੈਨੂੰ ਪਾਈ ਜਾਂਦੇ ਦੋ ਘੜੀਆਂ ਹਾਂ, ਮੈਨੂੰ ਪਾਈ ਜਾਂਦੇ।
ਉਹ ਬੀਬੋ ਮੇਰੀਆਂ ਮਲੂਕੇ ਕਹਿੰਦੇ ਬਾਹਾਂ ਵੜਤੀਆਂ।
ਫੇ ਆ ਕੇ ਲਾਈ ਫਿਰਦਾਂਗਾ।
ਉਹ ਸੱਚੀ ਮਿੱਟੀ ਵਰਤੀਆਂ, ਰਾਮੂ ਦੀਆਂ ਵਰਤੀਆਂ।
ਓਹੋ, ਤੂੰ ਐ ਕਰ, ਤੂੰ ਚੁੱਪ ਕਰਕੇ ਪੈ ਜਾ। ਮੈਂ ਸਵੇਰੇ ਮੈਂ ਬਾਬੇ ਕੋਲ ਜਾਊ, ਮੈਂ ਤੇਰੇ ਝਾੜਾ ਲਵਾ ਕੇ ਲੈ ਕੇ ਆਉਂਗੀ, ਪੈ ਜਾ। ਓਹੋ ਬੇ ਤੂੰ ਪਹਿਲਾਂ ਕਿ ਨਹੀਂ ਟਿੱਕੇ ਕਿ ਮੈਂ ਤੇਰੇ ਪਾਵਾਂ, ਤੇਰੇ ਥੌਲਾ ਥੌਲਾ ਪਾਦਾ ਤੇਰੇ ਮੈਂ। ਹਾਏ ਰੱਬਾ ਮੇਰਿਆ, ਤੂੰ ਮੈਨੂੰ ਐਂ ਦੱਸ ਵੀ ਹੁਣ ਕਿਹਦਾ ਕੰਮ ਚੱਲਦਾਗਾ? ਸਾਰੇ ਕੰਮਾਂ ਤੇ ਪੱਟੀ ਮੇਸ ਹੋਈ ਪਈ ਆ ਵੀ। ਤੈਨੂੰ ਇੱਕ ਭੁਲੇਖਾਗਾ ਵੀ ਉਹ ਕੰਮ 'ਚ ਜ਼ਿਆਦੇ ਪੈਸੇ ਨੇ, ਦੂਜੇ ਦੀ ਥਾਲੀ 'ਚ ਨਾ ਲੱਡੂ ਹਮੇਸ਼ਾ ਵੱਡਾ ਲੱਗਦਾ ਹੁੰਦਾਗਾ। ਹੂੰ, ਨਾਲੇ ਹੁਣ ਐਂ ਕਰ, ਰਾਮੂ ਤਾਂ ਗਿਆ ਆਪਣਾ, ਤੇ ਹੁਣ ਤੂੰ ਜਾ ਕੇ ਸ਼ਹਿਰੋਂ ਸਬਜ਼ੀ ਭਾਜੀ ਲਿਆ, ਆਪਾਂ ਸਵੇਰ ਵੀ ਹੋਟਲ ਖੋਲਣਾ ਕਿ ਨਹੀਂ ਖੋਲਣਾ? ਠੀਕ ਹੈ ਨਾ? ਹਾਂ।
ਰੱਜੋ, ਨਾ ਕੀ ਗੱਲ ਹੋ ਗਈ? ਕਿਵੇਂ ਫੋਨ ਕੀਤਾ ਸੀ?
ਯਾਰ, ਮੇਰੇ ਘਰ ਦੇ ਮੇਰਾ ਵਿਆਹ ਕਰਨ ਨੂੰ ਫਿਰਦੇ ਆ, ਤੂੰ ਆਪਣੇ ਘਰ ਗੱਲ ਕੀਤੀ ਕਿ ਨਹੀਂ?
ਉਹ ਯਾਰ, ਘਰੇ ਕੀ ਗੱਲ ਕਰਨੀ ਸੀ? ਮੇਰਾ ਬਾਪੂ ਤੇ ਬੇਬੇ ਸਾਰਾ ਦਿਨ ਢਾਬੇ ਪਿੱਛੇ ਲੜਦੇ ਰਹਿੰਦੇ ਆ।
ਚੰਗਾ ਫਿਰ ਮੇਰੇ ਮੂੰਹ ਵੱਲ ਦੇਖਦਾ ਰਹੀ ਜੇ ਕਿਤੇ ਹੋਰ ਮੰਗਤਾ।
ਐ ਕਿਵੇਂ ਮੰਗਤਾ? ਲੱਤਾਂ ਵੜ ਦੂੰ ਸਾਲਿਆਂ ਨੂੰ ਮੈਂ।
ਵਿੰਦੇ ਵੀਰੇ, ਭੱਜ ਲੈ ਤੇ ਭੱਜਦਾ, ਰੱਜੋ ਵੀ ਤੇ ਵੀਰੇ ਹੋਰੀ ਆਈ ਜਾਂਦੇ ਡਾਂਗਾ ਚੱਕ ਕੇ।
ਉਹ ਰੱਜੋ, ਉਹ ਤਾਂ ਸੱਚੀ ਆ ਗਏ, ਬਚਾਲਾ ਮੈਨੂੰ, ਉਹ ਫੜ ਦੇਣਗੇ, ਬਚਾਲਾ ਮੈਨੂੰ।
ਹੁਣ ਕੀ ਹੋ ਗਿਆ? ਪਹਿਲਾਂ ਤਾਂ ਬੜੀ ਫੁਕਰੀ ਮਾਰਦਾ ਸੀ, ਐਂ ਕਰ ਦੂ ਜਿਉਂ ਫਲਾਣਾ ਟਾਈਮ।
ਉਹ ਮੈਂ ਤਾਂ ਵੈਸੇ ਹੀ ਕਹਿਤਾ, ਤੂੰ ਕਰ ਗੱਲ ਇਹਨਾਂ ਨਾਲ, ਮੈਂ ਚੱਲਦਾ।
ਗਿਆ ਨਾ ਮੰਡੀ।
ਹੋਰ ਭੂਆ, ਘਰੇ ਹੀ ਆ?
ਕੌਣ?
ਉਹ ਮੈਂ ਭੂਆ ਵੀਰਾ।
ਅੱਛਾ ਵੀਰ ਸੀਬੇ ਦਾ ਮੁੰਡਾ, ਆ ਜਾ ਆ ਜਾ ਆ ਜਾ ਪੁੱਤ, ਬੈਠੋ ਰੇ।
ਹਾਂ। ਹੋਰ ਭੂਆ, ਚੱਲੀ ਜਾਂਦਾ ਕਾਰੋਬਾਰ ਵਧੀਆ ਤੇਰਾ?
ਜਮਾ ਬਾਗੋ ਬਾਗ ਪੁੱਤ ਮੇਰਿਆ।
ਉਹ ਕਿਵੇਂ ਵੀ ਰਿਹਾ, ਅੱਜ ਕਿਵੇਂ ਚੱਕਰ ਮਾਰਿਆ?
ਉਹ ਲੰਘਦਾ ਲੰਘਦਾ ਮੈਂ ਸੋਚਿਆ ਭੂਆ ਦਾ ਹੀ ਪਤਾ ਲੈ ਲਾਂ, ਜ਼ਿੰਮੇਵਾਰੀ ਵੀ ਕੋਈ ਚੀਜ਼ ਹੁੰਦੀ ਆ। ਕਿਉਂ ਭੂਆ?
ਨਾ ਮੇਰੇ ਕੀ ਗੋਲੀ ਲੱਗੀ ਹੋਈ ਆ?
ਓਏ ਆਪਦੇ ਘਰ ਦਾ ਤਾਂ ਵੀ ਰਿਹਾ ਤੈਨੂੰ ਪਤਾ ਨਹੀਂ, ਤੇ ਲੋਕਾਂ ਦੇ ਘਰਾਂ ਦੇ ਪੜਤਾਲਾਂ ਕਰਦਾ।
ਉਹ ਭੂਆ, ਫੁੱਫੜ ਨੂੰ ਸਮਝਾ, ਘਰਦਿਆਂ ਤੱਕ ਨਹੀਂ ਜਾਈਦਾ ਹੁੰਦਾ ਕਿਸੇ ਦੇ, ਨਹੀਂ ਤਾਂ ਮਾੜੀ ਜੀ ਗੱਲ ਤੇ ਖਲਾਰਾ ਪੈ ਜਾਂਦਾ ਹੁੰਦਾ।
ਓਏ ਹੁਣ ਮਿਰਚਾਂ ਲੱਗੀਆਂ, ਇਹ ਨਹੀਂ ਕਿਸੇ ਦੀ ਕੁਛ ਲੱਗਦੀ।
ਚੰਗਾ ਭੂਆ, ਮੈਂ ਤਾਂ ਚੱਲਿਆ। ਘਰਦਿਆਂ ਤੱਕ ਨਹੀਂ ਜਾਈਦਾ ਹੁੰਦਾ ਕਿਸੇ ਦੇ, ਨਹੀਂ ਤਾਂ ਮਾੜੀ ਜੀ ਗੱਲ ਤੇ ਖਲਾਰਾ ਪੈ ਜਾਂਦਾ ਹੁੰਦਾ।
ਓਏ ਹੁਣ ਮਿਰਚਾਂ ਲੱਗੀਆਂ।
ਭੂਆ ਤੇਰੀ ਸਾਰੀ ਗਾਹਕੀ ਖਰਾਬ ਕਰ ਦੂ।
ਅੱਛਾ, ਜਿਹੜਾ ਵੀ ਆਉਂਦਾਗਾ ਤੂੰ ਲੜਾ ਕੇ ਭੇਜ ਦੇਣਾ, ਐ ਕਿਵੇਂ ਚੱਲੂ ਆਪਣਾ ਢਾਬਾ?
ਚੰਗਾ ਭੂਆ, ਮੈਂ ਤਾਂ ਚੱਲਿਆ, ਫੁੱਫੜ ਨੂੰ ਸਮਝਾ।
ਉਹ ਜਾ ਜਾ, ਤੇਰੇ ਵਰਗੇ ਗਾਹਕਾਂ ਨੂੰ ਐਵੇਂ ਹੀ ਚੰਗੇ ਅਸੀਂ।
ਚੌਰਿਆ, ਨਾ ਬੋਲਿਆ ਕਰ, ਨਾ ਭੌਂਕਿਆ ਕਰ ਕੁੱਤਿਆਂ ਵਾਂਗੂ ਐ। ਕੀ ਹਾਸਾ ਹੁਣ ਤੈਨੂੰ ਐ? ਮੇਰੀ ਗੱਲ ਸੁਣ, ਆਪਾਂ ਤਾਂ ਨਾ ਢਾਬੇ ਦੇ ਚੱਕਰਾਂ 'ਚ ਸਭ ਰਿਸ਼ਤੇਦਾਰੀਆਂ ਭੁੱਲੇ ਫਿਰਦੇ ਆਂਗੇ ਆਪਣੇ।
ਭੂਆ, ਅੱਜ ਤਾਂ ਭਿੰਦੇ ਵੀਰੇ ਨੇ ਮਸਾਂ ਹੀ ਭੱਜ ਕੇ ਜਾਨ ਬਚਾਈ।
ਬੀਬੋ, ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਾ ਪਿੰਦਾ ਕਦੋਂ ਜਵਾਨ ਹੋ ਗਿਆ।
ਆਪਾਂ ਐ ਕਰਦੇ ਆਂ, ਢਾਬਾ ਕਰਦੇ ਆਂ ਬੰਦ, ਆਪਾਂ ਉਹਦੇ ਵਾਸਤੇ ਕੋਈ ਸੋਹਣੀ ਜਿਹੀ ਕੁੜੀ ਭਾਲਦੇ ਆਂ।
ਭੂਆ, ਕੁੜੀ ਤਾਂ ਮੰਨੀ ਪਈ ਆ, ਬਸ ਉਹਨਾਂ ਦੇ ਘਰਦਿਆਂ ਨੂੰ ਮਨਾਉਣਾ ਪੈਣਾ।
ਤੇ ਫਿਰ ਰਹਿ ਕੀ ਗਿਆ?
ਲਓ ਬਾਈ ਜੀ, ਸਾਨੂੰ ਇਹ ਰਿਸ਼ਤਾ ਹੈਗਾ ਮਨਜ਼ੂਰ, ਤੇ ਬਾਕੀ ਆਪਾਂ ਕੁੜੀ ਨੂੰ ਪੁੱਛ ਲੈਨੇ ਆ।
ਮੈਨੂੰ ਕੀ ਇਤਰਾਜ਼ ਹੋਣਾ ਬਾਪੂ, ਜਿਵੇਂ ਤੁਸੀਂ ਕਰੋਗੇ ਵਧੀਆ ਹੀ ਕਰੋਗੇ।
ਓਏ ਇਸ ਤਾਂ ਭਰਾ ਜੀ ਕੰਮਾਂ ਕਾਰਾਂ 'ਚ ਬੱਚੇ ਭੁੱਲ ਗਏ ਵਿਆਹੁਣੇ ਆ।
ਉਹ ਬਾਈ ਜੀ, ਆਪਣਾ ਫਰਜ਼ ਬਣਦਾ, ਕੰਮਾਂ ਕਾਰਾਂ ਦੇ ਨਾਲ ਨਾਲ ਆਪਾਂ ਨੂੰ ਬੱਚਿਆਂ ਦਾ ਵੀ ਧਿਆਨ ਰੱਖਣਾ ਚਾਹੀਦਾ।
ਇਹ ਤਾਂ ਹੈ ਜੀ, ਮਾਂ ਪਿਓ ਦੇ ਨਾਲ ਬੱਚਿਆਂ ਦੇ ਨਾਲ ਹੀ ਮਾਂ ਪਿਓ ਹੈ।
ਤੇ ਹੁਣ ਗੱਲ ਆਏ ਆ, ਅੱਜ ਕੱਲ੍ਹ ਦੇ ਜਵਾਕ ਟੈਲੀਫੋਨ ਮੋਬਾਈਲਾਂ ਤੇ ਇੰਨੀਆਂ ਗੱਲਾਂ ਕਰਦੇ ਨੇ, ਬਸ ਅੰਤ ਹੀ ਆ।
ਅੰਕਲ ਜੀ, ਬਹੁਤ ਹੋ ਗਏ ਸੁਣੇ, ਹੁਣ ਤੁਸੀਂ ਚਾਹ ਮੰਗਵਾਓ, ਨਾਲੇ ਮੰਗਵਾਓ ਰਸਗੁੱਲੇ।
ਨੀ ਓਹੋ, ਆਪਾਂ ਚੱਲਦੇ ਆਂ ਆਪਣੇ ਢਾਬੇ ਤੇ।
ਹਾਂ, ਚਲੋ
ਚਲੋ ਆ ਬੱਲੇ ਬੱਲੇ, ਉਹ ਠਰ ਝੋਟਿਆ।
ਚਲੋ ਜੀ।
ਚੱਲ।